ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਜ਼ਿਲ੍ਹਾ ਐਸਏਐਸ ਨਗਰ ਪੁਲਿਸ ਨੇ ਜ਼ੀਰਕਪੁਰ ਵਿੱਚ ਸਟੀਰੋਇਡ ਅਤੇ ਬਾਡੀ ਸਪਲੀਮੈਂਟ ਵਜੋਂ ਵਰਤੇ ਜਾਣ ਵਾਲੇ ਨਸ਼ੀਲੇ ਪਦਾਰਥਾਂ ਦੀ ਇੱਕ ਨਕਲੀ ਯੂਨਿਟ ਦਾ ਪਰਦਾਫਾਸ਼ ਕਰਦੇ ਵੱਡੀ ਸਫਲਤਾ ਹਾਸਲ ਕੀਤੀ। ਇਹ ਖੁਲਾਸਾ ਸੀਨੀਅਰ ਪੁਲਿਸ ਕਪਤਾਨ ਦੀਪਕ ਪਾਰਿਕ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕੀਤਾ। ਵੇਰਵਿਆਂ ਦਾ ਖੁਲਾਸਾ ਕਰਦਿਆਂ ਐਸਐਸਪੀ ਨੇ ਕਿਹਾ ਕਿ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਜ਼ੀਰਕਪੁਰ ਇੱਕ ਪੁਲਿਸ ਪਾਰਟੀ ਨੇ ਇੱਕ ਸੰਖੇਪ ਮੁਕਾਬਲੇ ਤੋਂ ਬਾਅਦ ਸਿੰਘਪੁਰਾ ਜ਼ੀਰਕਪੁਰ ਨੇੜੇ ਸ਼ਿਵਾ ਐਨਕਲੇਵ ਦੇ ਫਲੈਟ ਨੰਬਰ ਬਾਰਾਂ ਸੀ ਤੋਂ ਇੱਕ ਦੋਸ਼ੀ ਲਵਿਸ਼ ਗਰੋਵਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਜਦੋਂ ਪੁਲਿਸ ਨੇ ਉਸ ਦਾ ਦਰਵਾਜ਼ਾ ਖੜਕਾਇਆ ਤਾਂ ਉਸ ਨੇ ਆਪਣੀ ਪਿਸਤੌਲ ਤੋਂ ਤਿੰਨ ਗੋਲੀਆਂ ਚਲਾਈਆਂ ਅਤੇ ਜਵਾਬੀ ਗੋਲਾਬਾਰੀ ਵਿੱਚ ਉਹ ਆਪਣੀ ਲੱਤ ਵਿੱਚ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ।
ਇੱਕ ਵਿਅਕਤੀ ਜਿਸ ਦਾ ਨਾਮ ਲਵਿਸ਼ ਗਰੋਵਰ ਹੈਗਾ, ਜਿਸ ਤੇ ਪਹਿਲਾਂ ਵੀ ਦਸ ਪਰਚੇ ਜਿਹੜੇ ਹੈਗੇ ਤਿੰਨ ਸੌ ਦੋ ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ ਪਰਚੇ ਹੈਗੇ। ਇਨਫੋਰਮੇਸ਼ਨ ਤੇ ਇਹਨਾਂ ਨੇ ਜਦੋਂ ਕਾਰਵਾਈ ਤੇ ਉਸ ਦਿਨ ਇੱਕੀ ਤਾਰੀਖ ਨੂੰ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਸੀਗੀ। ਕ੍ਰਾਸ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਜਿਹੜਾ ਸੰਗਰੂਰ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ, ਇਹ ਦੋਨੋਂ ਵਿਅਕਤੀ ਗ੍ਰਿਫਤਾਰ ਕੀਤੇ ਗਏ। ਇਹਨਾਂ ਕੋਲੋਂ ਆਰਮਸ ਦੀ ਤੇ ਐਨਡੀਪੀਐਸ ਦੀ ਕਾਫੀ ਰਿਕਵਰੀ ਹੋਈ। ਲਵਿਸ਼ ਗਰੋਵਰ ਦੇ ਕੋਲੋਂ ਇੱਕ ਤੀਹ ਐਮ ਐਮ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਚਾਰ ਜਿੰਦਾ ਕਾਰਤੂਸ, ਇੱਕ ਨੌਂ ਐਮ ਐਮ ਦਾ ਪਿਸਟਲ, ਉਹਦੇ ਵਿੱਚ ਵੀ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ, ਚਾਰ ਸੌ ਗ੍ਰਾਮ ਓਪੀਅਮ, ਦੋ ਲੱਖ ਪੰਜਾਹ ਹਜ਼ਾਰ ਰੁਪਏ ਜਿਹੜਾ ਡਰੱਗ ਮਨੀ, ਬਾਰਾਂ ਬੋਰ ਦਾ ਇੱਕ ਡਬਲ ਬੈਰਲ ਜਿਹੜਾ ਗਨ ਹੈਗਾ ਉਹ, ਤਿੰਨ ਫੋਰਨ ਦੀ ਗੱਡੀਆਂ, ਇੱਕ ਆਡੀ, ਇੱਕ ਮਰਸੀਡੀਜ਼ ਤੇ ਇੱਕ ਪਿਊਜੋ ਦੀ ਗੱਡੀ ਜਿਹੜੀ ਹੈ ਰਿਕਵਰ ਕੀਤੀ ਗਈ। ਇਹਦਾ ਸਾਥੀ ਗੁਰਪ੍ਰੀਤ ਸਿੰਘ ਹੈ, ਉਹਦੇ ਪਾਸੋਂ ਅੱਠ ਸੌ ਗ੍ਰਾਮ ਅਫੀਮ, ਇੱਕ ਪਿਸਟਲ ਬੱਤੀ ਬੋਰ, ਦੋ ਮੈਗਜ਼ੀਨ, ਬਾਰਾਂ ਜਿੰਦਾ ਕਾਰਤੂਸ ਉਹ ਰਿਕਵਰ ਕੀਤੇ ਗਏ। ਬਾਅਦ ਦੇ ਵਿੱਚ ਜਿਹੜਾ ਹੈਗਾ ਡਰੱਗ ਇੰਸਪੈਕਟਰ ਨੂੰ ਵੀ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ, ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰਾ ਬਣਾਉਂਦੇ ਆ। ਸੋ ਟੈਬਲੇਟਸ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ, ਇੱਕ ਲੱਖ ਚੌਵੀ ਹਜ਼ਾਰ ਛੇ ਸੌ ਗੋਲੀਆਂ ਟੈਬਲੇਟਸ ਤੇ ਇੰਜੈਕਸ਼ਨ ਦੇ ਵਾਇਲ ਇੱਕ ਲੱਖ ਪਚੱਤਰ ਹਜ਼ਾਰ ਪੰਜ ਸੌ ਸੱਠ। ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਦੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ, ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫਲੈਟ ਦੇ ਵਿੱਚ ਇਹ ਕੰਮ ਕਰਦੇ ਸੀਗੇ, ਜ਼ੀਰਕਪੁਰ ਦੇ ਵਿੱਚੋਂ ਇਹ ਬਰਾਮਦ ਕੀਤਾ ਗਿਆ। ਸ਼ਿਵਾ ਐਨਕਲੇਵ ਦੇ ਵਿੱਚ ਇਹ ਫਲੈਟ ਸੀਗਾ, ਇੱਕ ਫਲੈਟ ਜਿਹਦੇ ਵਿੱਚ ਇਹ ਰਹਿੰਦਾ ਸੀਗਾ, ਇੱਕ ਫਲੈਟ ਜਿਸ ਦੇ ਵਿੱਚ ਇਹ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ। ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਹੈਗੀ ਹੈ ਸਾਰੀ, ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਜਿਹੜੀ ਵੀ ਇਹ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ, ਪ੍ਰਾਈਮਾ ਫੇਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰੱਗ ਇੰਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ, ਜਾਲੀ ਇਸ ਤਰੀਕੇ ਦੀ ਸਪਲੀਮੈਂਟ ਵਗੈਰਾ ਵੇਚਦੇ ਸੀਗੇ। ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗੈਰਾ ਇਹਨਾਂ ਤੋਂ ਮਿਲੇ ਹੈ, ਆਸਟਰੀਅਨ ਪਿਸਟਲ ਹੈਗੇ, ਦੂਜੇ ਵੈਪਨਸ ਹੈਗੇ। ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ। ਨਾਲ ਦੀ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੀ ਇਹ ਦਵਾਈਆਂ ਵਗੈਰਾ ਬਣਾਈ ਹੈ, ਇਹ ਕਿੱਥੋਂ ਪ੍ਰੋਕਿਉਰ ਕੀਤੀ ਹੈ, ਕਿਹਨੂੰ ਵੇਚਦੇ ਸੀਗੇ, ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਐਂਡ ਯੂਜ਼ਰ ਜਿਹੜੇ ਸਫਰ ਕਰ ਰਹੇ ਸੀਗੇ ਉਹ ਕੌਣ ਸੀਗੇ, ਇਹਦੀ ਸਾਰੇ ਦੀ ਅਸੀਂ ਜਿਹੜੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੈ ਕਿ ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ ਜਿਹੜੀ ਇਹ ਟੈਬਲੇਟ ਤੋਂ ਜਿਹੜੇ ਸਟੋਰ ਫੜੇ ਗਏ?
ਦੇਖੋ, ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤਾਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ। ਸੋ ਸਾਨੂੰ ਜਿਹੜੀ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ, ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬੱਚੇ ਤੇ ਜਿਮ ਯੂਜ਼ਰ ਸਪਲੀਮੈਂਟ ਵਗੈਰਾ ਯੂਜ਼ ਕਰਦੇ ਹੈ, ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਨੇੜੇ ਤੇੜੇ ਦੇ ਜਿਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰ ਰਹੇ ਸੀ।
कोई कब से थे इस नेक्सस में और कोई मेजर इन्होंने कोई प्लान किया हो या क्या किया?
ਦੇਖੋ, ਇਹ ਜੋ ਜਿਹੜਾ ਇਹ ਲਵਿਸ਼ ਗਰੋਵਰ ਹੈਗਾ, ਇਹਦੇ ਖਿਲਾਫ ਤੇ ਦਸ ਪਰਚੇ ਹੈਗੇ। ਸੋ ਪਰਚੇ ਜਿਹੜੇ ਹੈਗੇ, ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਸੀਗਾ, ਸੋਲਾਂ ਦੇ ਵਿੱਚ ਹੀ ਆਰਮਸ ਐਕਟ ਦਾ ਸੀਗਾ। ਉਸ ਤੋਂ ਬਾਅਦ ਪੰਦਰਾਂ, ਤੇਈ, ਉੱਨੀ, ਸਤਾਰਾਂ ਡਰੱਗ ਐਂਡ ਕਾਸਮੈਟਿਕ ਐਕਟ ਦਾ ਪਹਿਲਾਂ ਵੀ ਪਰਚਾ ਜਿਹੜਾ ਹੈਗਾ ਖੈਬੋਵਾਲ ਲੁਧਿਆਣੇ ਹੋਇਆ ਹੋਇਆ। ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਤੋਂ ਇਸ ਜਿਹੜੀ ਇਹਨਾਂ ਦੀ ਅਪਰਾਧਿਕ ਪ੍ਰੋਫਾਈਲ ਹੈਗੀ, ਉਹਨੂੰ ਵੇਖ ਕੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹੈ। ਬਾਕੀ ਲੇਕਿਨ ਜਿਹੜੀ ਡਿਟੇਲ ਹੈਗੀ ਕਿ ਇਹ ਮੋਹਾਲੀ, ਸਾਡੇ ਮੋਹਾਲੀ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ, ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਆਈ।
ਸਰ, ਲਵਿਸ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ? ਕਿਉਂਕਿ ਜਿਹੜੇ ਰਿਕਵਰ ਕੀਤੇ ਗਏ ਸੀ ਉਸ ਦਿਨ ਵੈਪਨ, ਉਹ ਕਾਫੀ ਸੋਫਿਸਟੀਕੇਟਿਡ ਜਾਂ ਫਿਰ ਇਸ ਤਰ੍ਹਾਂ ਦੀ ਚੀਜ਼ਾਂ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿਸੇ ਗੈਂਗ ਦੇ ਨਾਲ ਜਾਂ ਕਿਸੇ ਵੈਪਨ ਸਪਲਾਇਰ ਦੇ ਨਾਲ ਕੋਈ ਰਿਲੇਸ਼ਨ?
ਉਹ ਉਹ ਅਸੀਂ ਐਕਸਪਲੋਰ ਕਰ ਰਹੇ ਹਾਂ ਦੋਨੇ ਚੀਜ਼ਾਂ, ਜਿਵੇਂ ਮੈਂ ਦੱਸਿਆ ਕਿ ਐਕਸਪਲੋਰ ਕਰ ਰਹੇ ਹਾਂ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ, ਇਹਨਾਂ ਦਾ ਸਪਲਾਇਰ ਕੌਣ ਸੀਗਾ। ਉਹਦੀ ਤਹਿ ਤੱਕ ਅਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਇਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਹੈ, ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ, ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈਗਾ।
ਸਰ, ਕਿੰਨੀ ਦੇਰ ਤੋਂ ਉੱਥੇ?
ਇਹ ਹੈਗੀ ਉਹ ਪ੍ਰੈਸ ਨੋਟ ਦੀ ਡਿਟੇਲ ਸਾਂਝਾ ਕਰ ਦਿੱਤੀ।
ਸਰ, ਕਿਉਂਕਿ ਇਹ ਬਹੁਤ ਅਹਿਮ ਹੈ ਜਿਹੜੀ ਡਰੱਗਸ ਜਾਂ ਟੈਬਲੇਟਸ ਹੈ, ਕਿਉਂਕਿ ਅੱਗੇ ਕਿੱਥੇ ਜਾ ਰਹੀ ਸੀ, ਕਿਸ ਤਰ੍ਹਾਂ ਇਹਦਾ ਸਾਈਡ ਇਫੈਕਟ ਹੈ, ਹੁਣ ਇਹਨਾਂ ਦਾ ਕੁਝ ਲਗਾ ਪਤਾ ਲੱਗ ਰਿਹਾ ਕਿੱਥੇ ਇਹ ਬਣਦੀ ਸੀ, ਕਿਉਂਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਹੋਵੇ, ਕਿੱਥੇ ਬਣਦੀ ਸੀ, ਕੌਣ ਹੋਰ ਕੌਣ ਕੌਣ ਇਨਵੋਲਵਮੈਂਟ ਜਿਹੜੀ ਹੈ ਸਾਹਮਣੇ ਹੈ? ਕਿਉਂਕਿ ਗੁਰਪ੍ਰੀਤ ਤੇ ਲਵਿਸ਼ ਤਾਂ ਚਲੋ ਹੈ ਹੀ ਹੈ ਬੈਕਗ੍ਰਾਉਂਡ ਇਹਨਾਂ ਦਾ, ਕੋਈ ਹੋਰ ਅੱਗੇ ਇਹਨਾਂ ਦਾ ਕੋਈ ਇਨਵੋਲਵਮੈਂਟ ਹੈ?
ਅ, ਸਾਡੀ ਪੁਲਿਸ ਪਾਰਟੀ ਇਸ ਚੀਜ਼ ਨੂੰ ਐਕਸਪਲੋਰ ਕਰ ਰਹੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਜਿਵੇਂ ਪ੍ਰੋਗਰੈਸ ਹੋਏਗੀ, ਅਸੀਂ ਤੁਹਾਨੂੰ ਬਰੀਫ ਕਰਦੇ ਰਹਾਂਗੇ।
ਸਰ, ਇਹ ਦੋਨੋਂ ਬਾਈ ਪ੍ਰੋਫੈਸ਼ਨ ਕੀ ਕਰਦੇ ਸੀ? ਦੂਸਰਾ, ਜਿਸ ਤਰੀਕੇ ਨਾਲ ਇੰਨਾ ਸਮਾਨ ਤੁਸੀਂ ਬਰਾਮਦ ਕੀਤਾ, ਕੋਈ ਸੋਸ਼ਲ ਨੈਟਵਰਕਿੰਗ ਦੇ ਜ਼ਰੀਏ ਵੀ ਇਹ ਸੇਲ ਕਰਦੇ ਸੀ? ਕੋਈ ਟੈਕਨੀਕਲ ਪਾਰਟ ਇਸ ਤਰ੍ਹਾਂ ਸਾਹਮਣੇ ਆਇਆ ਹੁਣ ਤੱਕ?
ਇਹਨਾਂ ਦੀ ਜਿਹੜੀ ਰਿਕਵਰੀ ਹੈਗੀ ਹੈ, ਉਹਦੇ ਵਿੱਚ ਮੋਬਾਈਲ ਫੋਰੈਂਸਿਕ ਵਗੈਰਾ ਅਸੀਂ ਕਰਾਵਾਂਗੇ ਤਾਂ ਕਿ ਪਤਾ ਲੱਗ ਜਾਏ ਕਿ ਇਹਨਾਂ ਦਾ ਸੋਸ਼ਲ ਮੀਡੀਆ ਤੇ ਨੈਟਵਰਕ ਕੀ ਹੈਗਾ ਔਰ ਉਹਨੂੰ ਸਟੱਡੀ ਕਰਕੇ ਫਿਰ ਇਸ ਚੀਜ਼ ਨੂੰ ਐਕਸਪਲੋਰ ਕਰਾਂਗੇ।
ਇਸ ਤੋਂ ਬਾਅਦ ਜਿਵੇਂ ਅ, ਨਸ਼ਾ ਵੀ ਬਰਾਮਦ ਹੋਇਆ, ਅ, ਅੱਜ ਕੱਲ੍ਹ ਦੇ ਵਿੱਚ ਜਿਸ ਤਰੀਕੇ ਨਾਲ ਕਹਿੰਦੇ ਵੀ ਸਿੰਥੈਟਿਕ ਨਸ਼ਾ ਹੈ, ਉਸ ਉਹ ਐਂਗਲ ਕੋਈ ਦੇਖਿਆ ਵੀ ਉਹ ਨਸ਼ਾ ਅ, ਫਰਜ਼ੀ ਤੌਰ ਦੇ ਉੱਪਰ ਜਿਵੇਂ ਗ- ਨਕਲੀ ਨਸ਼ਾ ਬਣਾਉਂਦੇ ਹੋਣ, ਉਹਨੂੰ ਮੁੜ ਕੇ ਵੇਚਦੇ ਹੋਣ, ਕੋਈ ਐਂਗਲ ਸਾਹਮਣੇ ਆਇਆ?
ਜਿਹੜੀ ਵੀ ਚੀਜ਼ਾਂ ਰਿਕਵਰ ਕੀਤੀਆਂ ਅਸੀਂ, ਟੈਬਲੇਟਸ ਤੇ ਵਾਇਲਸ, ਇਹ ਅਸੀਂ ਡਰੱਗ ਇੰਸਪੈਕਟਰ ਦੇ ਰਾਹੀਂ ਭੇਜਦੇ ਹਾਂ ਡਰੱਗ ਸੈਂਪਲਿੰਗ ਲਈ। ਸੋ ਇੱਕ ਵਾਰ ਜਦੋਂ ਲੈਬ ਤੋਂ ਸੈਂਪਲ ਆ ਜਾਏਗਾ, ਆਪਾਂ ਨੂੰ ਪਤਾ ਲੱਗ ਜਾਏਗਾ ਕਿ ਵੈਦਰ ਇਹ ਪਰਮਿਟਡ ਕੁਆਂਟੀਟੀਜ਼ ਦੇ ਵਿੱਚ ਸੀਗਾ ਕਿ ਓਵਰਡੋਜ਼ ਜਾਂ ਨਸ਼ੇ ਦੇ ਐਡਿਕਸ਼ਨ ਦੇ ਪ੍ਰਤੀ ਸੀ।
ਸਰ, ਜ਼ਮਾਨਤ ਤੇ ਕਦੋਂ ਤੋਂ ਜ਼ਮਾਨਤ?
ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਜਿਹੜੀ ਗੱਡੀਆਂ ਰਿਕਵਰ ਹੋਈਆਂ, ਯੂਪੀ ਨੰਬਰ, ਦਿੱਲੀ ਨੰਬਰ, ਉਹ ਲਗਜ਼ਰੀ ਗੱਡੀਆਂ ਸਨ, ਇਹ ਵੀ ਖੁਦ ਦੀ ਗੱਡੀ ਸੀ ਜਾਂ ਹੁਣ ਤੱਕ ਕੋਈ ਇਨਵੈਸਟੀਗੇਸ਼ਨ ਤੋਂ ਕੁਛ ਲਵਿਸ਼ ਆਇਆ ਹੋਵੇ?
ਇਹ ਸਾਰਾ ਵੀ ਦੇਖੋ, ਅਸੀਂ ਆਰਟੀਆਈ ਤੋਂ ਜਦੋਂ ਤੱਕ ਰਿਕਾਰਡ ਤਸਦੀਕ ਨਹੀਂ ਹੁੰਦਾ, we do not want to comment on this specifically. ਇੱਕ ਵਾਰ ਹੋ ਜਾਏਗਾ, ਫਿਰ ਕਲੀਅਰ ਹੋ ਜਾਏਗਾ।
ਸਰ, ਇੱਕ ਤੁਸੀਂ ਹੋਰ ਚੀਜ਼ ਦੱਸੀ ਵੀ ਜਿਵੇਂ ਅਹ, ਕੋਈ ਵੈਪਨ ਇਸ ਤਰ੍ਹਾਂ ਦੇ ਨੇ ਜਿਹੜੇ ਬਿਲਕੁਲ ਬੈਨ ਨੇ ਇੰਡੀਆ 'ਚ, ਪਹਿਲਾਂ ਵੀ ਗੱਲ ਕੀਤੀ, ਤਾਂ ਉਹ ਕਿੱਥੋਂ ਆਏ ਸੀ? ਕੁਛ ਇਸ ਤਰੀਕੇ ਦਾ ਅਹ, ਲੱਗ ਪਾਇਆ ਆਈਡੀਆ ਵੀ ਬੇਸਿਕਲੀ ਉਹ ਬਣੇ ਕਿੱਥੋਂ ਨੇ ਜਾਂ ਉਹ ਕਿਹੜੀ ਕਿਹੜੀ ਅਹ, ਜਾਂ ਕੋਈ ਪੁਲਿਸ ਯੂਜ਼ ਕਰਦੀ ਜਾਂ ਕਿਹੜੀ ਕੰਟਰੀ 'ਚ ਯੂਜ਼ ਹੁੰਦੇ ਆ ਬੇਸਿਕਲੀ?
ਦੇਖੋ, ਜਿਵੇਂ ਕਿ ਇਹ ਆਸਟਰੀਅਨ ਗਲੌਕ ਹੈਗਾ, ਇਹ ਫੋਰਨ ਦਾ ਵੈਪਨ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜੇ ਹੋਰ ਵੀ ਵੈਪਨਸ ਹੈਗੇ, ਉਹਨਾਂ ਦੀ ਮੇਕ ਤੋਂ ਲੱਗਦਾ ਹੈ ਕਿ ਬਈ ਕੋਈ ਇਹਦੇ ਵਿੱਚ ਕੋਈ ਹੋਰ ਵਿਅਕਤੀ ਜਿਹੜਾ ਸਪਲਾਇਰ ਇਨਵੋਲਵ ਹੋ ਸਕਦਾ ਹੈ। ਸੋ ਅਸੀਂ ਐਕਸਪਲੋਰ ਕਰ ਰਹੇ ਹਾਂ।
ਕਿਉਂਕਿ ਇਸ ਤਰੀਕੇ ਦੇ ਵੈਪਨ ਕੁਝ ਦਿਨ ਪਹਿਲਾਂ ਅ, ਅੰਮ੍ਰਿਤਸਰ ਅਟਾਰੀ ਬਾਰਡਰ ਤੋਂ ਵੀ ਮਿਲੇ ਸੀਗੇ, ਐਸਐਸਓਸੀ ਨੇ ਫੜੇ ਸੀ ਸੇਮ ਇਸੇ ਤਰੀਕੇ ਦੇ।
ਸੋ ਸਾਡੀ ਜਿਹੜੀ ਸਾਡੀ ਏਜੰਸੀ, ਸਿਸਟਰ ਏਜੰਸੀਜ਼ ਹੈਗੀਆਂ, ਸਾਡੇ ਪੰਜਾਬ ਪੁਲਿਸ ਦੇ ਹੋਰ ਜਿਹੜੀ ਟੀਮਸ ਹੈਗੀ, ਸਾਰਿਆਂ ਨਾਲ ਤਾਲਮੇਲ ਕਰਕੇ ਇਸ ਚੀਜ਼ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।